ਬਧਾਈ ਨਬਈ ਤੈਨੂੰ ਬਹੁਤ ਬਹੁਤ ਆ ਮੁਬਾਰਕਾਂ ਤੈਨੂੰ ਚਾਬੀ ਕਿੱਥੇ ਗੱਡੀ ਦੀ ਆਏ ਹਾਏ ਲੋਕ ਲੱਗੇ ਦਿਖਾ ਤੋ ਲੈ ਆ ਜਾ ਚਲੋ ਜੀ ਚਲੋ ਜੀ ਚਲੋ ਜੀ ਚਲੋ ਜੀ ਮੁਬਾਰਕਾਂ ਆਏ ਹਾਏ ਸਾਡੇ 5000 ਦਾ ਜੀ ਦਿੰਦੀ ਐ ਕਿੰਨੇ ਦੀ ਸਾਡੇ 5000 ਦਾ ਸਾਡੇ 5000 ਦਾ ਸੋਹਣਾ ਹੋਇਆ ਹੈ ਨਾ ਟੋਕਰੀ ਬਹੁਤ ਸੋਹਣੀ ਹੈ ਖਰਾਬ ਨਹੀਂ ਹੈਗਾ ਕਦੋਂ ਲੈ ਬਾਹੂ ਦੇ ਚਾਰ ਪੰਜ ਦੰਦ ਨੇ ਚੜਰਾ ਚਾਪੂ ਦਾ ਕਿੱਦੇ ਮੇਰੇ ਰੰਡੇ ਤਰੂਗੇ ਉਹਦੇ ਲੈ ਉਹਦੇ ਕਿੰਨੇ ਗੇੜੇ ਦੇਲੇ ਗੇੜੇ ਕਿੰਨੇ ਦੇਲੇ ਤੇ ਮੈਂ ਤਾਂ ਬਾਜ਼ੂ ਦੇ ਦੀ ਮੇਰਾ ਨੂੰ ਕਰਾਉਣ ਤੱਕ ਲੈ ਆਇਆ ਸੌਹਾ ਸੌਰਾ ਜਿੱਦਾਂ ਕਹਿਣਾ ਹੁਣ ਆਇਆ ਖਡਾਲਾਂ ਤੋਂ ਸਿੰਗਲ ਦੀ ਹੈ ਤੇਰੇ ਸੱਦੇ ਦੋਰੀ ਵਾਂਗੂ ਜਾਂਦਾ ਗੱਡੀ ਦੇ ਅੱਗੇ ਲੰਘ ਜਿੰਦਾ ਗੱਡੀ ਦੇ ਅੱਗੇ ਲੰਘ ਜਾਂਦਾ ਹੈ ਹੈ ਤੇਰੇ ਸਦਕੇ ਬ੍ਰੇਕ ਵਧੀਲਾ ਆ ਦੇ ਨੇ ਬ੍ਰੇਕ ਵਧੀਲਾ ਆ ਦੇ ਨੇ ਕੀ ਜਾਦੇ ਹੋਰੀ ਹੋਰੀ ਤੇ ਲੱਗਦੇ ਲੱਗਦੇ ਨੇ ਹਾਂ ਬਾਕੀ ਤਾਂ ਠੀਕ ਹੈ ਗਾਂਟੇ ਰੋਟੀ ਦਿੱਤੀ ਆ ਜੀ ਨਾ ਦਿੱਤੀ ਨਹੀਂ ਕਿਉਂ ਕੋਈ ਜਨੇਜ਼ ਗਿਰਨਾ ਬਹੁਤ ਹੈ ਜੇ ਮੈਂ ਦਵੇ ਆਜੀ ਅੱਛਾ ਸਾਡੇ ਕੋਲ ਹੈ ਜੀ ਕੈਂਚੇ ਤੇ ਕੈਂਚੇ ਤੋਂ ਲੈਂਦਾ ਠੀਕ ਹੈ ਉਹਨੇ ਹੀ ਖੁਆ ਰਿਹਾ ਨੇ ਕਿਹੜੀ ਕੰਪਨੀ ਦਾ ਪਤਾ ਨਹੀਂ ਕਿਹੜੀ ਕੰਪਨੀ ਦਾ ਅੱਛਾ ਜਲਦੀ ਖਾ ਲਈਏ ਤੇ ਲੱਗੇ ਹੀਰੋ ਵਾਲਾ ਦਾ ਹੀਰੋ ਜੈਟ ਵਾਲਾ ਦਾ ਟੌਪ ਦਾ ਸਾਈਕਲ ਲੈ ਆ ਤੂੰ ਵਧਾਈਆਂ ਤੇਰੇ ਤੁਹਾਨੂੰ ਪਾਰਟੀ ਦੇਂਗਾ ਕੀ ਖਵਾਏਗਾ ਲੱਡੂ ਲੱਡੂ ਖਾਏ ਤੇਰੇ ਚਰਕੇ